ਮਿੱਤਰੋ, penduzimidaar ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਪੁਰਾਣੀ ਵੱਖਰੀ ਬਲੱਡ ਲਾਈਨ ਦਾ ਸੋਹਣਾ ਤੇ ਚੰਗੇ ਕੱਦ ਕਾਠ ਵਾਲਾ ਵੱਡਾ ਮਾਰਵਾੜੀ ਘੋੜਾ ਦਿਖਾਉਣਾ। ਇਹਦੀ ਤੁਸੀਂ ਬਣਤਰ ਚੈੱਕ ਕਰੋ, ਸੁਹੱਪਣ ਕਿੰਨਾ ਜ਼ਿਆਦੇ ਆ, ਬਰੀਕੀਆਂ, ਕੱਦ ਕਾਠ, ਲੈਂਥ ਤੇ ਸੁੰਬਾਂ ਦੀ ਮਜ਼ਬੂਤੀ, ਕਿਸੇ ਪਾਸਿਓਂ ਘੋੜੇ ਦਾ ਕੋਈ ਤੋੜ ਨਹੀਂ। ਤੇ ਉਮਰ ਇਹਦੀ ਹਾਲੇ 5 ਸਾਲ ਹੋਈ ਆ, ਕੱਦ ਫੱਟੀ ਵਾਲਾ 65 ਇੰਚ ਕਰ ਗਿਆ। ਆਮ ਦੇਖਣ ਵਾਲਾ ਬੰਦਾ ਤਾਂ ਇਹਨੂੰ 68 ਠੂਠ ਕਹੂਗਾ ਤੇ ਤੁਸੀਂ ਐਂ ਕਹੋਗੇ ਵੀ ਯਾਰ ਇਹਦਾ ਘੋੜਾ ਘੱਟੋ ਘੱਟ 68 ਇੰਚ ਦਾ ਲੱਗਦਾ, ਇੰਨਾ ਵੱਡਾ ਘੋੜਾ ਗਾ। ਪਰ ਪ੍ਰੋਪਰ ਮਿਣਤੀ ਵਾਲੀ 65 ਇੰਚ ਹਾਈਟ ਇਹਦੀ ਸਕੇਲ ਵਾਲੀ ਆ। ਹਾਂ, ਇੰਨਾ ਹੈਗਾ ਵੀ 2 ਇੰਚ ਕੱਦ ਹਜੇ ਮੇਰੇ ਹਿਸਾਬ ਨਾਲ ਹੋਰ ਕਰ ਜੂ ਇਹ। ਸੋ ਰਣਜੀਤ ਲਾਡਨੂ ਘੋੜੇ ਦਾ ਪੋਤਾ ਮਿੱਤਰੋ ਇਹ। ਰਣਜੀਤ ਲਾਡਨੂ ਉਹ ਘੋੜਾ ਹੋਇਆ ਜਿਹਨੇ ਇੱਕ ਸ਼ੋਅ ਦੇ ਵਿੱਚ ਅਲੀਸ਼ਾਨ ਨੂੰ ਹਰਾਤਾ ਸੀ। ਅਲੀਸ਼ਾਨ ਉਸ ਤਲਵਾੜੇ ਸ਼ੋਅ ਦੇ ਉੱਤੋਂ ਸੈਕਿੰਡ ਆਇਆ ਸੀ ਤੇ ਰਣਜੀਤ ਲਾਡਨੂ ਇਸ ਘੋੜੇ ਦਾ ਦਾਦਾ ਫਸਟ ਆਇਆ ਸੀ। ਆਹ ਦਰਸ਼ਨ ਪਾ ਲਓ, ਫੋਟੋ ਲਾਤੀ ਰਣਜੀਤ ਲਾਡਨੂ ਦੀ। ਬਹੁਤ ਜ਼ਿਆਦਾ ਚੰਗਾ ਪੁਰਾਣਾ ਖਾਨਦਾਨੀ ਮਾਰਵਾੜੀ ਘੋੜਾ ਹੋਇਆ ਮਿੱਤਰੋ ਉਹ। ਤੇ ਇਹ ਬੱਚਾ ਹੈਗਾ ਦੇਵੇ ਘੋੜੇ ਦਾ, ਦੇਵਾ ਘੋੜਾ ਜਿਹੜਾ ਹੈਪੀ ਬਰਸਾਲ ਦੇ ਕੋਲੇ ਚਲਾ ਗਿਆ ਸੀ ਬਾਅਦ ਦੇ ਵਿੱਚ। ਤੇ ਆ ਦੇਵੇ ਦੀ ਵੀ ਫੋਟੋ ਲਾਤੀ ਆਪਾਂ ਇਹਦੇ ਬਾਪ ਦੀ। ਸੋ ਇੱਕ ਵੱਖਰੀ ਬਲੱਡ ਲਾਈਨ ਆ ਮਿੱਤਰੋ, ਬਹੁਤ ਜ਼ਿਆਦਾ ਚੰਗਾ ਵੱਡਾ ਘੋੜਾ ਗਾ। bathinda ਏਰੀਏ ਦੇ ਵਿੱਚ ਪਿੰਡ ਪੈਂਦਾ ਬਹਿਮਣ ਦੀਵਾਨਾ, bathinda ਦੇ ਬਿਲਕੁਲ ਨਾਲ ਲੱਗਵਾਂ, ਉੱਥੇ ਆ ਘੋੜਾ ਇਹ। ਆ ਇਹਦੀ ਮਾਂ ਦੇ ਤੁਸੀਂ ਦਰਸ਼ਨ ਪਾ ਲਓ। ਅਲੀਸ਼ਾਨ ਲਾਈਨ ਦੀ ਘੋੜੀ ਆ, ਬਾਈ ਹੋਣਾਂ ਦੇ ਘਰ ਦੀ ਹੋਮ ਬਰੀਡ ਘੋੜੀ ਆ ਇਹ। ਉਮਰ ਦੇ ਵਿੱਚ ਕਾਫੀ ਹੋ ਗਈ। ਇਸ ਘੋੜੀ ਦੀ ਮਾਂ ਵੀ, ਜਾਣੀ ਕਿ ਬਛੇਰੇ ਦੀ ਜਿਹੜੀ ਨਾਨੀ ਆ, ਉਹ ਵੀ ਬਾਈ ਵਰਗਿਆਂ ਦੇ ਘਰ ਹੀ ਸੀ। ਸੋ ਘੋੜੀ ਵੀ ਹੋਮ ਬਰੀਡ ਆ, ਅਲੀਸ਼ਾਨ ਲਾਈਨ ਦੀ ਆ ਤੇ ਬੱਚੇ ਦੇਖੋ ਤੁਸੀਂ ਬਹੁਤ ਜ਼ਿਆਦਾ ਚੰਗੇ ਦਿੰਦੀ ਆ। ਆਹ ਰਿਜ਼ਲਟ ਤੁਹਾਨੂੰ ਇਸ ਵਾਰ ਵਾਲੀ ਵਛੇਰੀ ਵੀ ਦਿਖਾ ਰਹੇ ਆ ਵੀਡੀਓ ਦੇ ਵਿੱਚ ਤੇ ਇਦੂ ਪਿਛਲੀ ਵਾਰ ਦਾ ਜਿਹੜਾ ਵਛੇਰਾ ਕਮੈਤ ਰੰਗ ਦਾ, ਉਹਦੇ ਵੀ ਦਰਸ਼ਨ ਕਰਾਵਾਂਗੇ। ਘੋੜੀ ਦਿਖਾਉਣ ਦਾ ਮਕਸਦ ਸਿਰਫ ਇੰਨਾ ਵੀ ਜਿਹੜੀ ਚੰਗੀ ਬਲੱਡ ਲਾਈਨ ਹੁੰਦੀ ਆ, ਹਾਈਟ ਚਾਹੇ ਘੋੜੀ ਦੀ ਦਰਮਿਆਨੀ ਹੋਵੇ, ਪਰ ਬਲੱਡ ਜ਼ਰੂਰ ਬੋਲਦਾ ਗਾ। ਸੋ ਆਹ ਵਛੇਰਾ ਮਿੱਤਰੋ ਦਰੋਨੇ ਘੋੜੇ ਦਾ ਪੋਤਾ ਤੇ ਜਾਦੂ ਘੋੜੇ ਦਾ ਬੱਚਾ, ਜਿਹੜਾ bathinda ਆ ਬਾਈ ਨਿੱਪੀ ਦੇ ਕੋਲੇ ਘੋੜਾ, ਉਸ ਘੋੜੇ ਦਾ ਬੱਚਾ। ਰਿਜ਼ਲਟ ਦੇਖੋ ਤੁਸੀਂ ਘੋੜੀ ਦਾ। ਸੋ ਸਟੱਡ ਸਰਵਿਸ ਦੀ ਫੀਸ ਆ ਜਿਹੜੀ ਐਸ ਘੋੜੇ ਦੀ, ਨਾਮ ਰੱਖਿਆ ਇਹਦਾ Hidalgo, zaildaarstudfarmbehmandiwana, bathinda। ਜਦੋਂ ਆਪਾਂ ਕ੍ਰਾਸ ਕਰ ਜਾਂਦੇ ਆ, ਮਲੋਟ ਵਾਲੀ ਸਾਈਡ ਨੂੰ ਜਾਂਦੇ ਆ, ਤਾਂ ਪਹਿਲਾ ਪਿੰਡ ਆਉਂਦਾ ਗਾ ਖੱਬੇ ਹੱਥ ਜੇ bathinda ਵਾਲੇ ਪਾਸਿਓਂ ਜਾਈਏ। ਬਹਿਮਣ ਦੀਵਾਨਾ bathinda ਤੋਂ ਤਕਰੀਬਨ 9-10 ਕਿਲੋਮੀਟਰ ਆ। ਮੇਨ ਹਾਈਵੇ ਤੋਂ ਥੋੜ੍ਹਾ ਜਿਹਾ ਪਾਸੇ ਨੂੰ ਉੱਤੇ ਹੀ ਰੋਡ ਦੇ ਪਿੰਡ ਰਹਿ ਜਾਂਦਾ ਥੱਲੇ ਨੂੰ ਉਤਰ ਕੇ। ਤੇ ਕਾਲ ਕਰ ਲਿਓ ਤੁਸੀਂ ਬਾਈ ਅਰਸ਼ਪਿੰਦਰ ਜੈਲਦਾਰ ਨੂੰ ਤੇ ਅੰਕਲ ਮਾਲਿੰਦਰ ਸਿੰਘ ਜੀ ਨੂੰ, ਜੇ ਕਿਸੇ ਨੇ ਸਟੱਡ ਸਰਵਿਸ ਲੈਣੀ ਆ। ਸਿਰਫ 21,000 ਰੁਪਈਆ ਮੀਟਿੰਗ ਫੀਸ ਆ ਤੇ ਤਿੰਨ ਚਾਰ ਇਹਦੇ ਰਿਜ਼ਲਟ ਵੀ ਆ ਗਏ। ਇੰਟਰਵਿਊ ਦੇ ਵਿੱਚ ਗੱਲਬਾਤ ਕਰਦੇ ਆ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਖੁੱਲ੍ਹ ਕੇ ਗੱਲਬਾਤ ਘੋੜੇ ਬਾਰੇ ਕਰਦੇ ਆ ਫਿਰ, ਆਜੋ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ beantmann, ਆਪਣੇ ਫੇਸਬੁੱਕ ਪੇਜ ਤੇ YouTube channel penduzimidaar ਤੇ ਇੱਕ ਨਵੇਂ ਸਟੱਡ ਫਾਰਮ ਦੀ ਵੀਡੀਓ ਲੈ ਕੇ ਆਇਆ। ਅੱਜ ਆਪਾਂ bathinda ਜ਼ਿਲ੍ਹੇ ਦੇ ਪਿੰਡ ਬਹਿਮਣ ਦੀਵਾਨਾ ਵਿਖੇ ਬੈਠੇ ਆ ਬਾਈ ਅਰਸ਼ਪਿੰਦਰ ਦੇ ਨਾਲ, ਤੇ ਇੱਧਰ ਸਰਦਾਰ ਸਾਹਿਬ ਆਪਣੇ ਨਾਲ ਮਾਲਿੰਦਰ ਜੀ ਬੈਠੇ ਨੇ ਅੰਕਲ ਜੀ, ਤੇ zaildaar ਸਟੱਡ ਫਾਰਮ ਦੇ ਉੱਤੇ ਆਪਾਂ ਅੱਜ ਬੈਠੇ ਆ ਤੇ ਬਹੁਤ ਜ਼ਿਆਦਾ ਚੰਗਾ ਤੁਹਾਨੂੰ ਆਪਾਂ ਇੱਕ ਅੱਜ ਮਾਰਵਾੜੀ ਘੋੜਾ ਦਿਖਾਉਣ ਲੱਗੇ ਆ, ਜਿਹਦੀ ਲਾਈਨ ਵੀ ਬੜੀ ਸਟਰੋਂਗ ਆ ਤੇ ਦੋ ਤਿੰਨ ਉਹਦੇ ਰਿਜ਼ਲਟ ਵੀ ਆ ਚੁੱਕੇ ਆ। ਤੇ ਬਾਈ ਹੋਰਾਂ ਨੇ ਅੱਜ ਉਹਦੀ ਸਟੱਡ ਸਰਵਿਸ, ਜਿਵੇਂ ਆਪਾਂ ਕਹਿ ਦਈਏ ਵੀ ਸੋਸ਼ਲ ਮੀਡੀਆ ਤੇ ਲਾਂਚ ਕਰ ਰਹੇ ਆ ਘੋੜੇ ਨੂੰ। ਪਹਿਲਾਂ ਉਸ ਘੋੜੇ ਦੀ ਕੋਈ ਹਾਲੇ ਤੱਕ ਬਾਈ ਵਰਗਿਆਂ ਨੇ ਵੀਡੀਓ ਨਹੀਂ ਫਿਲਮਾਈ, ਪਹਿਲੀ ਵੀਡੀਓ ਆ ਦੋਸਤੋ। ਬਹੁਤ ਜ਼ਿਆਦਾ ਚੰਗਾ ਘੋੜਾ ਗਾ, ਚੰਗੀ ਹਾਈਟ ਦਾ, ਖੁੱਲੀ ਬਾਡੀ ਦਾ, ਸ਼ਾਨਦਾਰ ਘੋੜਾ। ਤੇ ਰਿਜ਼ਲਟ ਜਿਹੜੇ ਦੋ ਚਾਰ ਉਹਦੇ ਹੁਣ ਤੱਕ ਆਏ ਆ, ਜਿੰਨੀਆਂ ਘੋੜੀਆਂ ਹੁਣ ਮਿਲੀਆਂ ਨੇ, ਉਹ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਸਭ ਤੋਂ ਵੱਡੀ ਗੱਲ ਆ ਜਿਹੜੀ, ਮੈਂ ਤੁਹਾਨੂੰ ਇਹ ਚੀਜ਼ ਦਾ ਭਰੋਸਾ ਦਵਾ ਸਕਦਾ ਵੀ ਤੁਹਾਨੂੰ ਜਿਹੜੀ ਇਸ ਘੋੜੇ ਦੀ ਫੀਸ ਰੱਖੀ ਗਈ ਆ, ਇੰਨੀ ਫੀਸ ਦੇ ਵਿੱਚ ਇੰਨੀ ਚੰਗੀ ਲਾਈਨ ਦਾ ਤੇ ਇੰਨੀ ਕੱਦ ਕਾਠੀ ਵਾਲਾ ਤੇ ਬਰੀਕੀਆਂ ਵਾਲਾ ਘੋੜਾ ਹੋਰ ਕੋਈ ਨਹੀਂ ਮਿਲਣਾ ਸਟੱਡ ਸਰਵਿਸ ਵਾਸਤੇ। ਸੋ ਬਾਕੀ ਇਹਦੀ ਲਾਈਨ ਵਗੈਰਾ ਜਿਹੜੀ ਉਹ ਆਪਾਂ ਸਾਰੀ ਬਾਈ ਅਰਸ਼ਪਿੰਦਰ ਤੋਂ ਪੁੱਛਾਂਗੇ। ਤੇ ਜਿਹੜਾ ਇਹ ਪਿੰਡ ਆ ਬਹਿਮਣ ਦੀਵਾਨਾ, bathinda ਦੇ ਬਿਲਕੁਲ ਨਾਲ ਲੱਗਵਾਂ ਰਹਿ ਜਾਂਦਾ 10 ਕੁ ਕਿਲੋਮੀਟਰ ਤੇ। ਜਦੋਂ ਆਪਾਂ bathinda ਤੋਂ ਮਲੋਟ ਵਾਲੇ ਹਾਈਵੇ ਦੇ ਉੱਤੇ ਜਾਂਦੇ ਆ ਤਾਂ bathinda ਤੋਂ ਬਾਅਦ ਪਹਿਲਾ ਪਿੰਡ ਹੀ ਆ ਜਾਂਦਾ ਇਹ, ਤੇ ਖੱਬੇ ਹੱਥ ਪਹਿਲਾ ਪਿੰਡ ਆ। ਤੇ ਪਹਿਲਾਂ ਆਪਣੇ ਨਾਲ ਭਰਾ ਬੈਠੇ ਆ, ਸਾਰਿਆਂ ਦਾ ਕਰਦੇ ਆ ਸਵਾਗਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਅਰਸ਼ਪਿੰਦਰ ਵੀਰੇ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਵਧਾਈਆਂ ਜੀ ਤੁਹਾਨੂੰ ਵੀ।
ਜਿਹੜਾ ਆਪਣਾ ਘੋੜਾ ਬਾਈ ਆ ਸਟੱਡ ਸਰਵਿਸ ਵਾਸਤੇ ਆਪਾਂ ਸੋਸ਼ਲ ਮੀਡੀਆ ਤੇ ਓਪਨ ਕਰ ਰਹੇ ਆ।
ਹਾਂਜੀ ਹਾਂਜੀ।
ਤੇ ਪਹਿਲਾਂ ਤਾਂ ਜਿੰਨੇ ਭਰਾ ਆਪਣੇ ਨਾਲ ਬੈਠੇ, ਆਪਣੇ ਪਿੰਡ ਦੇ ਸੱਜਣ ਬਾਈ ਉੱਧਰ ਬੈਠੇ ਆ, ਇੱਧਰ ਬੈਠੇ ਆ, ਤੇ ਇਹਨਾਂ ਬਾਰੇ ਸਾਨੂੰ ਦੱਸ ਦਿਓ।
ਹਾਂਜੀ, ਆਹ ਫਾਦਰ ਸਾਹਿਬ ਆਪਣੇ ਜੀ।
ਠੀਕ ਆ ਵੀਰੇ।
ਉਹ ਕਾਲਾ ਆ ਗਿਆ ਜੀ।
ਠੀਕ ਆ ਬਾਈ।
ਉਹ ਅਮਰਤ ਆਪਣਾ ਬਾਈ।
ਠੀਕ ਆ ਬਾਈ।
ਆਹ ਗੱਗੀ ਕਿਦਾਰ ਹੈ ਜੀ।
ਠੀਕ ਆ ਬਾਈ।
ਉਹ ਬਾਈ ਆਪਣਾ ਰਿਸ਼ਤੇਦਾਰ ਹੈ।
ਠੀਕ ਆ ਬਾਈ। ਤੇ ਇਹ ਸਾਰੇ ਆਪਣੇ ਪਿੰਡੋਂ ਬਾਈ ਮਿੱਤਰ ਪਿਆਰੇ ਘੋੜੀਆਂ ਵਾਲੇ ਸਰਕਲ ਦੇ ਹੀ ਆ ਹਨਾ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰੇ।
ਠੀਕ ਆ ਵੀਰੇ। ਤੇ ਆਪਣਾ ਅਰਸ਼ਪਿੰਦਰ ਵੀਰੇ, ਜੇ ਆਪਾਂ ਥੋੜੀ ਜਿਹੀ ਪੁਰਾਣੀ ਗੱਲਬਾਤ ਕਰੀਏ, ਜਿਵੇਂ ਅੰਕਲ ਜੀ ਨਾਲ ਬੈਠੇ ਆ, ਅੰਕਲ ਜੀ ਤੋਂ ਹੀ ਪੁੱਛ ਲੈਂਦੇ ਆ, ਕਿੰਨਾ ਕੁ ਟਾਈਮ ਹੋ ਗਿਆ ਅੰਕਲ ਜੀ ਆਪਾਂ ਨੂੰ ਪਰਿਵਾਰ ਦੇ ਵਿੱਚ ਜਾਨਵਰ ਰੱਖਦਿਆਂ ਨੂੰ, ਘੋੜੇ ਘੋੜੀਆਂ ਰੱਖਦਿਆਂ ਨੂੰ ਜੀ?
ਹਾਂਜੀ ਹਾਂਜੀ।
ਇਹ ਤਾਂ ਮੇਰੇ ਦਾਦੇ ਪੜਦਾਦਿਆਂ ਤੋਂ ਹੀ।
ਠੀਕ ਹੈ ਜੀ, ਪਿੱਛੇ ਤੋਂ ਮੰਨ
ਜੱਦੀ ਪੁਸ਼ਤੀ।
ਪਿੱਛੇ ਤੋਂ ਹੀ ਪੁਰਾਣਾ ਹੀ ਖੜਾ।
ਲਓ ਜੱਦੀ ਪੁਸ਼ਤੀ ਹੋਈ ਰੱਖਦੇ ਆ ਰਹੇ ਹੋ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਪਰਿਵਾਰ ਦੇ ਵਿੱਚ ਪਿੰਡ ਦੇ ਜੇ ਆਪਾਂ ਪਿੱਛੇ ਤੋਂ ਫੈਮਿਲੀ ਦੀ ਗੱਲ ਕਰੀਏ ਜੀ, ਜੈਲਦਾਰਾਂ ਦੇ ਪਰਿਵਾਰ ਦੇ ਨਾਲ ਤੁਹਾਨੂੰ ਸਾਰੇ ਪਿੰਡ ਦੇ ਵਿੱਚ ਜਾਣਦੇ ਆ ਨਾ, ਇਸੇ ਕਰਕੇ ਬਾਈ ਫਾਰਮ ਦਾ ਨਾਮ ਵੀ ਤੁਸੀਂ zaildaar ਸਟੱਡ ਫਾਰਮ ਰੱਖਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਜੈਲ ਦਾ ਸਟੱਡ ਫਾਰਮ।
ਠੀਕ ਆ ਅਰਸ਼ਪਿੰਦਰ ਵੀਰੇ। ਉਦੋਂ ਬਾਅਦ ਚ ਬਾਈ ਚਲੋ ਪਹਿਲਾਂ ਜਿਵੇਂ ਆਪਾਂ ਦੇਖਿਆ ਵੀ ਪੁਰਾਣੇ ਟਾਈਮਾਂ ਦੇ ਵਿੱਚ ਘੋੜੀਆਂ ਆਪਣੇ ਬਜ਼ੁਰਗ ਰੱਖਦੇ ਰਹੇ ਆ, ਦਾਦੇ ਪੜਦਾਦੇ, ਚਲੋ ਉਦੋਂ ਇਹਨਾਂ ਚੀਜ਼ਾਂ ਦੀ ਜ਼ਰੂਰਤ ਵੀ ਸੀ।
ਹਾਂਜੀ ਹਾਂਜੀ।
ਅੱਜ ਕੱਲ੍ਹ ਥੋੜਾ ਸ਼ੌਂਕ ਤੇ ਬਿਜ਼ਨਸ ਪਰਪਸ ਵਾਸਤੇ ਰੱਖਦੇ ਆ।
ਹਾਂਜੀ ਹਾਂਜੀ।
ਫਿਰ ਚਲੋ ਚੱਲਦਾ ਗਿਆ ਜਿਵੇਂ ਤੁਸੀਂ ਕਹਿੰਦੇ ਹੋ ਸਰਕਲ, ਬਾਅਦ ਦੇ ਵਿੱਚ ਕਿਵੇਂ ਵਿਚਾਰ ਬਣਿਆ ਵੀ ਘੋੜਾ ਰੱਖਣਾ ਗਾ?
ਘੋੜਾ ਵੀਰੇ ਆਪਣੇ ਘੋੜੀਆਂ ਸੀਗੀਆਂ ਪਹਿਲੇ ਦਿਨੋਂ ਹੀ।
ਹੂੰ।
ਉਹ ਘਰੇ ਘੋੜੀ ਸੂਈ, ਆਪਣਾ ਘਰ ਦਾ ਹੀ ਬੱਚਾ ਤਿਆਰ ਕਰਿਆ ਇਹ।
ਠੀਕ ਆ ਬਾਈ।
ਹਾਂਜੀ ਵੀਰੇ।
ਠੀਕ ਆ ਜੀ। ਤੇ ਇਹਦੀ ਜਿਹੜੀ ਮਾਂ ਗੀ ਬਾਈ?
ਮਾਂ ਇਹਦੀ ਆਲੀਸ਼ਾਨ ਦੇ ਲਾਈਨ ਚੋਂ ਆ ਗਈ।
ਅਲੀਸ਼ਾਨ। ਠੀਕ ਆ ਬਾਈ। ਤੇ ਉਹਦੀ ਵੀ ਮੇਰਾ ਖਿਆਲ ਆ ਤੁਸੀਂ ਦੱਸਦੇ ਸੀਗੇ ਵੀ 14-15 ਸਾਲ ਤਕਰੀਬਨ ਉਮਰ ਹੋ ਗਈ ਘੋੜੀ ਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, 14-15 ਸਾਲ ਦੀ ਹੋ ਗਈ, ਵੱਡੀ ਘਰ ਦੀ ਘੋੜੀ ਆ, ਉਹਦੀ ਮਾਂ ਵੀ ਘਰ ਦੀ ਸੀਗੀ।
ਠੀਕ ਆ ਬਾਈ।
ਪਿੱਛੋਂ ਭਰਾ ਕੇ ਲਿਆਂਦੀ ਸੀਗੀ ਆਪਾਂ।
ਅੱਛਾ ਜੀ, ਇਹ ਅੱਛਾ ਇਹਦੀ ਮੰਨ ਲਓ ਘੋੜੇ ਦੀ ਜਿਹੜੀ ਨਾਨੀ ਆ ਉਹ ਵੀ ਆਪਣੇ ਘਰੇ ਹੀ ਸੀਗੀ।
ਰਾਜ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ, ਫਿਰ ਤਾਂ ਕਾਫੀ ਮੰਨ ਲਓ ਪੁਰਾਣੀ ਬਲੱਡ ਲਾਈਨ ਤੁਹਾਡੇ ਕੋਲੇ ਤੁਰੀ ਆਉਂਦੀ ਆ।
ਪੁਰਾਣੀ ਚ
ਤੇ ਇਹ
ਇਹਦਾ ਬੱਚਾ ਜਦੋਂ ਘੋੜੀ ਸੂਈ ਹੈ, ਘੋੜੀ ਹੈ ਜਿਹੜੀ ਇਹ, ਉਹਦੀ ਇਹਦੀ ਮਾਂ ਉਹਦੀ ਮਰ ਗਈ ਸੀ ਉਹ ਸਾਰੀ ਤਾਂ ਮਸਾਂ ਪਾਲੀ ਹੈ ਮੈਂ ਮਸਾਂ
ਹਾਂਜੀ ਹਾਂਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਚੁੰਗਣੀ ਤੇ ਲਾ ਕੇ ਪਾਲੀ ਹੈ ਇਹ।
ਇਹ ਬੁੱਬੀ ਤੇ ਪਾਲੀ, ਚੁੰਗਣੀ ਤੇ ਪਾਲੀ।
ਠੀਕ ਹੈ ਜੀ।
ਇਹਦੇ ਤਾਂ ਹੀ ਪੈਰ ਜ਼ਿਆਦੇ ਮੇਰੇ ਹਿਸਾਬ ਨਾਲ ਹੋਏ ਆ ਮੁਰਲੇ।
ਠੀਕ ਹੈ ਜੀ।
ਹਾਂਜੀ।
ਇਹਦੀ ਮੰਨ ਲਓ ਵੀ ਬਛੇਰੇ ਦੀ ਜਿਹੜੀ ਨਾਨੀ ਸੀ, ਇਹਦੀ ਮਾਂ ਦਾ ਜਦੋਂ ਜਨਮ ਹੋਇਆ ਉਦੋਂ ਬਾਅਦ ਪੂਰੀ ਹੋ ਗਈ ਸੀ।
ਹਾਂ,
ਹਾਂਜੀ
ਨਾਲ ਦੀ ਨਾਲ ਹੀ ਪੂਰੀ ਹੋ ਗਈ, ਉੱਠੇ ਨਹੀਂ ਗਿਆ ਬੈਠਣ ਸਾਰੀ, ਬੈਠੇ ਹੀ ਬਸ ਪੂਰੀ ਹੋ ਗਈ।
ਠੀਕ ਹੈ ਜੀ। ਠੀਕ ਹੈ ਜੀ। ਤੇ ਅਰਸ਼ਪਿੰਦਰ ਬਾਈ, ਇਸ ਘੋੜੇ ਤੋਂ ਪਹਿਲਾਂ ਵੀ ਤੁਸੀਂ ਜਿਵੇਂ ਇਹ ਘੋੜੀ ਤੋਂ ਬੱਚੇ ਲਏ ਆ, ਇਹ ਬਛੇਰੇ ਤੋਂ ਆਪਣੇ ਵਾਲੇ ਤੋਂ ਪਹਿਲਾਂ, ਤੇ ਬਹੁਤ ਚੰਗੇ ਬੱਚੇ ਦਿੰਦੀ ਆ ਹੁਣ ਵੀ, ਜਿਵੇਂ ਆਪਣੇ ਕੋਲੇ ਰਿਜ਼ਲਟ ਖੜੇ ਆ ਹਨਾ ਬਾਈ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਵੀਰੇ,
ਤੇ ਬੱਚੇ ਮੇਰੇ ਖਿਆਲ ਆ ਵੀ ਜਿਹੋ ਜਿਹਾ ਘੋੜਾ ਇਹ ਤੇ ਆਪਾਂ ਛੱਡ ਦਿੰਨੇ ਆ ਮੀਟਿੰਗ ਜਿਹੜੇ ਘੋੜੇ ਤੋਂ, ਉਹੋ ਜਿਹਾ ਬੱਚਾ ਦੇ ਦਿੰਦੀ ਆ ਬਾਈ।
ਉਹੇ ਜਿਹਾ ਬੱਚਾ ਦੇ। ਹਾਂਜੀ।
ਠੀਕ ਆ ਬਾਈ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਹੁਣ ਆਪਣੇ ਬਛੇਰੇ ਦੀ, ਇਹਦਾ ਪ੍ਰੋਪਰ ਨਾਮ ਦੱਸੋ ਬਾਈ ਤੁਸੀਂ ਕੀ ਰੱਖਿਆ, ਉਮਰ?
ਇਹਦਾ ਨਾਮ ਹੈ Hidalgo ਵੀਰੇ।
Hidalgo ਰੱਖਿਆ।
ਹਾਂਜੀ।
ਠੀਕ ਆ ਬਾਈ।
5 ਸਾਲ ਉਮਰ ਹੋ ਗਈ ਇਹਦੀ।
ਅੱਛਾ ਜੀ।
ਪਿਓ ਇਹਦਾ ਦੇਵਾ ਹੈ, ਹੈਪੀ ਬਰਸਾਲ ਕੋਲੇ ਹੈਗਾ।
ਦੇਵਾ ਵੀਰੇ। ਠੀਕ ਆ ਬਾਈ।
ਦਾਦਾ ਰਣਜੀਤ ਲਾਟ ਨੂੰ ਆ ਗਿਆ।
ਠੀਕ ਆ ਵੀਰੇ।
ਹਾਂਜੀ।
ਤੇ ਇੱਕ ਆਪਾਂ ਭਰਾਵਾਂ ਨੂੰ ਦੱਸ ਦਈਏ ਵੀ ਪ੍ਰੋਪਰ ਇਹਦੀ ਸਕੇਲ ਵਾਲੀ ਹਾਈਟ ਜਿਵੇਂ ਆਪਾਂ ਦੇਖਿਆ, ਮੈਨੂੰ ਤਾਂ ਪਤਾ ਲੱਗਿਆ, ਤੁਸੀਂ ਆਪਣੇ ਮੂੰਹ ਜ਼ਬਾਨੀ ਦੱਸ ਦਿਓ ਭਰਾਵਾਂ ਨੂੰ ਸਕੇਲ ਵਾਲੀ ਹਾਈਟ ਕਿੰਨੀ ਹੋ ਗਈ?
ਸਕੇਲ ਵਾਲੀ 65 ਇੰਚ ਹੈ ਵੀਰੇ ਸਕੇਲ ਵਾਲੀ।
65 ਇੰਚ।
ਹਾਂਜੀ।
ਤੇ 5 ਸਾਲ ਉਮਰ ਦੇ ਵਿੱਚ ਹੁਣ 65 ਇੰਚ ਬੜੀ ਖੁੱਲੀ ਹਾਈਟ ਕਰ ਗਿਆ। ਤੇ ਹਾਈਟ ਹਜੇ ਹੋਰ ਵੀ ਮੇਰਾ ਖਿਆਲ ਇਹਨੇ ਕਰ ਜਾ।
ਬਹੁਤ ਚੰਗੀ ਹਾਈਟ ਹੈ। ਆਪਣੇ ਏਰੀਏ 'ਚ ਐਡਾ ਹਾਈਟ ਦਾ ਹੈ ਨਹੀਂ ਘੋੜਾ ਕੋਈ ਵੀ ਵੀਰੇ।
ਬਿਲਕੁਲ ਬਾਈ ਬਿਲਕੁਲ। ਬਾਕੀ ਮੱਥੇ ਤੇ ਇਹਦੇ ਫੁੱਲ ਆ ਹਨਾ, ਬਾਕੀ ਸਾਰਾ ਜੈਡ ਬਲੈਕ ਆ ਬਾਈ।
ਮੱਥੇ ਤੇ ਬਾਕੀ ਸਾਰਾ ਜੈਡ ਬਲੈਕ ਹੈ।
ਠੀਕ ਆ ਵੀਰੇ।
ਬੱਚੇ ਪਟੇ ਵਾਲੇ ਸੂੰਦਾ।
ਪਟੇ ਵਾਲੇ ਸੂੰਦਾ ਬੱਚੇ। ਠੀਕ ਆ ਬਾਈ। ਤੇ ਇੱਕ ਚੀਜ਼ ਮੈਂ ਹੋਰ ਦੇਖੀ ਸੀ ਬਾਈ, ਕਈ ਵਾਰ ਆਪਾਂ ਦੇਖਦੇ ਆ, ਆਮ ਹੀ ਦੇਖਿਆ ਜਾਂਦਾ ਵੀ ਜਦੋਂ ਘੋੜੇ ਜ਼ਿਆਦਾ ਹਾਈਟ ਕਰ ਜਾਂਦੇ ਆ ਤਾਂ ਮੰਨ ਲਓ ਉਹਨਾਂ ਦੇ ਵਿੱਚ ਅਗਰੈਸ਼ਨ ਆ ਜਾਂ ਜਿਹੜਾ ਸੱਪਣਾ ਉਹ ਘਟ ਜਾਂਦਾ, ਪਰ ਇਹਦੇ ਵਿੱਚ ਓਵਰਆਲ ਸਾਰੀਆਂ ਚੀਜ਼ਾਂ ਜਿਹੜੀਆਂ ਇੱਕ ਮਾਰਵਾੜੀ ਕਰੈਕਟਰ ਜਿਹੜੇ ਦੇਖੇ ਜਾਂਦੇ ਆ ਘੋੜੇ ਦੇ ਵਿੱਚ, ਉਹ ਸਾਰਿਆਂ ਨੂੰ ਇਹ ਪੂਰਾ ਕਰਦਾ ਹਨਾ।
ਹਾਂਜੀ ਹਾਂਜੀ। ਇਹਦੇ 'ਚ ਨਹੀਂ ਘਟਿਆ। ਬਰੀਕੀਆਂ ਬਹੁਤ ਆ ਘੋੜੇ 'ਚ।
ਹਾਂ, ਲੈਂਥ।
ਇੱਕ ਨੂੰ ਪੈਰ ਬਹੁਤ ਸੰਭ ਬਹੁਤ ਤਕੜਾ।
ਹਾਂਜੀ ਹਾਂਜੀ ਵੀਰੇ, ਲੈਂਥ ਵੀ ਬੜੀ ਆ ਤੇ ਗਰਦਨ ਬੜੀ ਸ਼ੋਅ ਕਰਦਾ, ਗਰਦਨ ਹੈ ਵੀ ਬਹੁਤ ਲੰਮੀ, ਕੰਨ ਬਹੁਤ ਸ਼ਾਨਦਾਰ ਆ।
ਹਾਂਜੀ। ਗਰਦਨ ਬਹੁਤ ਹਾਂਜੀ
ਤੇ ਇੱਕ ਜਿਵੇਂ ਆਪਾਂ ਸ਼ਾਰਟ ਲਾਏ ਸੀ ਵੀਡੀਓ ਦੇ ਵਿੱਚ, ਭਰਾ ਵੀ ਦੇਖ ਲੈਣਗੇ, ਤੇ ਜਿਵੇਂ ਮੰਨ ਲਓ ਆਪਾਂ ਪੁਰਾਣੀਆਂ ਵਾਇਰਲ ਹੋਈਆਂ ਵੀਆਂ ਨਾਗ ਘੋੜੇ ਦੀਆਂ ਫੋਟੋਆਂ ਦੇਖਦੇ ਆ, ਹੂਬਹੂ ਫੋਟੋਆਂ ਦੇ ਵਿੱਚ ਉਵੇਂ ਦਾ ਦਿਖਾਈ ਦਿੰਦਾ ਬਾਈ ਹਨਾ, ਜਿਹੜਾ ਅਗਰੈਸ਼ਨ ਦਿਖਾਉਂਦਾ, ਜਿਹੜੀ ਗਰਦਨ ਦੀ ਜਿਹੜੀ ਕੁਆਲਿਟੀ ਆ, ਮਣੀਆਂ ਮੁਣੀਆਂ ਜਿਵੇਂ ਬਹੁਤ ਪਤਲਾ।
ਹਾਂਜੀ। ਉਹਦੇ 'ਚੋਂ ਅਗਰੈਸ਼ਨ ਬਹੁਤ ਆ ਇਹਦੇ 'ਚ ਘੋੜੇ 'ਚ। ਮਣੀਆਂ ਬਹੁਤ ਸੋਹਣਾ। ਹਾਂਜੀ।
ਹਾਂਜੀ ਹਾਂਜੀ ਬਾਈ।
ਬਰੀਕੀਆਂ ਬਹੁਤ ਆ ਘੋੜੇ 'ਚ।
ਬਿਲਕੁਲ ਬਾਈ। ਤੇ ਬਾਕੀ ਜਦੋਂ ਤੁਰਦਾ ਕਰਦਾ ਉਦੋਂ ਵੀ ਆਪਦੇ ਆਪ ਨੂੰ ਵਧੀਆ ਚੰਗਾ ਰਿਪਰੈਜ਼ੈਂਟ ਕਰਦਾ ਹਨਾ।
ਰਿਪਰੈਜ਼ੈਂਟ ਕਰਦਾ ਹੈ।
ਬਿਲਕੁਲ ਬਾਈ। ਅਰਸ਼ਵਿੰਦਰ ਵੀਰੇ, ਫਿਰ ਇਹਦੀ ਸਟੱਡ ਸਰਵਿਸ ਦੀ ਫੀਸ ਕਿੰਨੀ ਰੱਖਤੀ ਤੁਸੀਂ?
ਫੀਸ ਵੀਰੇ 21,000 ਕਰਤੀ ਆਪਾਂ।
ਠੀਕ ਆ ਬਾਈ।
ਹਾਂਜੀ ਵੀਰੇ।
ਠੀਕ ਆ।
ਬਾਕੀ ਮਾਨ ਤਾਨ ਕਰਦਿਆ ਕਰਾਂਗੇ ਆਪਾਂ ਮੌਕੇ ਤੇ।
ਠੀਕ ਆ ਬਾਈ।
ਤੇ ਉਹਦੇ ਵਿੱਚ ਕੋਈ ਐ ਨਹੀਂ ਹੈਗਾ ਵੀ ਜਾਂ ਫੀਸ ਉਨੀ ਅੜ ਕੇ ਲੈਣੀ ਆ ਜੇ ਕੋਈ ਭਰਾ?
ਨਹੀਂ ਨਹੀਂ, ਅੜ ਕੇ ਅੜਨ ਵਾਲੀ ਕੋਈ ਗੱਲ ਨਹੀਂ ਆਪਣੀ ਐਡੀ ਕੋਈ।
ਚਲੋ ਮਾੜਾ ਮੋਟਾ ਐਡਜਸਟਮੈਂਟ ਹੋ ਜਾਂਦੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਕ ਬੱਚੇ ਹੁਣ ਤੱਕ ਆ ਗਏ ਬਾਈ ਇਹਦੇ?
ਇਹਦੇ ਤਿੰਨ ਚਾਰ ਬੱਚੇ ਆ ਗਏ ਵੀਰੇ, ਵਿੱਚ ਫੋਟੋਆਂ ਲਾ ਦਿਆਂਗੇ ਆਪਾਂ।
ਠੀਕ ਆ। ਠੀਕ ਆ ਜੀ। ਤਿੰਨ ਚਾਰ ਜਿਹੜੇ ਬੱਚੇ ਆਏ ਆ ਬਾਈ, ਕਿਹੋ ਜਿਹੇ ਬੱਚੇ ਦਿੱਤੇ ਆ, ਬਣਤਰਾਂ ਕਿਹੋ ਜਿਹੀਆਂ ਆਈਆਂ ਨੇ, ਮਾਰਕਿੰਗ ਕਿਹੋ ਜਿਹੀ ਆਈ ਆ?
ਬੰਤਰਾਂ ਬਰੀਕੀਆਂ ਬਹੁਤ ਆ, ਕੰਨ ਕੁੰਡੀ ਵਾਲੇ, ਪਟੇ ਵਾਲੇ ਪੰਜ ਕਲਿਆਣਾ ਬੱਚੇ ਆਏ ਆ ਜੀ।
ਠੀਕ ਆ ਬਾਈ।
ਦੋ ਪੈਰ ਚਿੱਟੇ, ਮੱਥੇ ਪਟਾ ਬੱਚੇ ਆ।
ਅੱਛਾ, ਠੀਕ ਆ।
ਹਾਂਜੀ ਵੀਰੇ, ਬਸ਼ੇਰੀਆਂ ਵੀ ਆ, ਬਸ਼ੇਰੇ ਵੀ ਆ।
ਠੀਕ ਆ ਬਾਈ। ਇੱਕ ਜਿਵੇਂ ਤੁਸੀਂ ਦੱਸਦੇ ਸੀ ਵੀ ਜਿੰਨਾ ਕੁ ਤੁਸੀਂ ਦੇਖਿਆ, ਜਿਵੇਂ ਮੰਨ ਲਓ ਮਾਂ ਦੀ ਆਪਾਂ ਪ੍ਰੋਪਰ ਮਾਰਕਿੰਗ ਦੇਖੀਏ, ਜਿਵੇਂ ਮੱਥੇ ਪਟਾ ਉਹਦੇ ਤੇ, ਦੋ ਪੈਰ ਚਿੱਟੇ ਆ, ਤੇ ਆਪਦੇ ਇਹਦੇ ਮੱਥੇ ਇਕੱਲਾ ਫੁੱਲ ਆ, ਪਰ ਬੱਚੇ ਜ਼ਿਆਦਾਤਰ ਜਿਵੇਂ ਕੁਆਲਿਟੀ ਆਈ ਆ, ਮਾਰਕਿੰਗ ਸੋਹਣੀ, ਮੱਥੇ ਪਟੇ ਦੇ ਬੱਚੇ ਆਏ ਆ, ਹਨਾ?
ਮੱਥੇ ਪਟਾ, ਦੋ ਪੈਰ ਚਿੱਟੇ ਆ। ਪਤੇ ਇਹਦੇ ਪਿਓ ਇਹਦਾ ਚਿੱਟਾ ਪੰਜ ਕਲਿਆਣਾ ਨਾ।
ਠੀਕ ਆ ਵੀਰੇ। ਅੱਛਾ, ਉਹ ਚੀਜ਼ ਦਾ ਵੀ ਫਿਰ ਰੋਲ ਆ ਜਾਂਦਾ ਹਨਾ।
ਹਾਂਜੀ ਹਾਂਜੀ।
ਠੀਕ ਆ।
ਘੋੜੇ ਦਾ ਪਿਓ ਪੰਜ ਕਲਿਆਣਾ ਆ ਗਿਆ।
ਬਾਕੀ ਹਾਂਜੀ ਹਾਂਜੀ ਬਾਈ। ਬਾਕੀ ਕੰਨ ਬਹੁਤ ਜ਼ਿਆਦਾ ਚੰਗੇ ਸੂੰਦਾ ਬੱਚੇ।
ਕੰਨ ਬਹੁਤ ਚੰਗੇ, ਆਪਦੇ ਵੀ ਬਹੁਤ ਸੋਹਣੇ ਕੰਨ ਆ, ਬਰੀਕੀਆਂ, ਛੋਟੇ ਕੰਨ ਆ।
ਠੀਕ। ਹਾਂਜੀ ਹਾਂਜੀ ਵੀਰੇ। ਠੀਕ ਆ। ਇੱਕ ਜਿਵੇਂ ਪਹਿਲਾ ਘੋੜਾ ਬਾਈ ਤੁਸੀਂ ਰੱਖਿਆ ਫਾਰਮ ਦੇ ਉੱਤੇ ਹਨਾ, ਤੇ ਕਿਵੇਂ ਜਿਹਾ ਫੀਲ ਹੁੰਦਾ?
ਹਾਂਜੀ।
ਬਾਕੀ ਤੁਸੀਂ ਮੇਲਿਆਂ ਤੇ ਵੀ ਜਾਂਦੇ ਕਰਦੇ ਰਹਿੰਦੇ ਹੋ, ਦੇਖਦੇ ਹੋ, ਸ਼ੋਆਂ ਤੇ ਵੀ ਮੇਰਾ ਖਿਆਲ ਆ ਤੁਸੀਂ ਇਹਨੂੰ ਲੈ ਕੇ ਗਏ ਹੋ ਹਨਾ, ਕਿ ਇੱਕ ਅੱਧੇ ਜੀ ਲਗਾਏ?
ਨਹੀਂ, ਬਹੁਤ ਚੰਗਾ ਫੀਲ ਹੁੰਦਾ। ਹਾਂਜੀ, ਸ਼ੋਆਂ ਤੇ ਵੀ, ਸ਼ੋਆਂ ਤੇ ਇੱਕ ਅੱਧੇ ਤੇ ਲੱਗੇ ਸੀ ਬਸ। ਹਾਂਜੀ
ਜ਼ਿਆਦਾ ਨਹੀਂ, ਬਹੁਤਾ ਨਹੀਂ ਲਗਾਏ। ਠੀਕ ਆ ਬਾਈ। ਤੇ ਬਾਕੀ ਆਪਾਂ ਦੇਖਦੇ ਆ ਜਿਹੜੇ ਅੱਜ ਕੱਲ ਹੋਰ ਮਾਰਵਾੜੀ ਘੋੜੇ ਆ, ਉਹਨਾਂ ਨੂੰ ਵੀ ਤੁਸੀਂ ਤੁਰੇ ਫਿਰਦੇ ਅੱਜ ਕੱਲ ਸਾਰੇ ਭਰਾ, ਬਾਈ ਗੱਗੀ ਵਰਗੇ ਬੈਠੇ ਆ ਇੱਧਰ, ਬਾਈ ਬੈਠੇ ਆ ਅੰਮ੍ਰਿਤ ਵਰਗੇ, ਤੇ ਇਹ ਘੋੜੇ ਦਾ ਤੁਸੀਂ ਉਹਨਾਂ ਦੇ ਨਾਲ ਜੇ ਆਪਾਂ ਕੰਪੈਰੀਜ਼ਨ ਕਰਕੇ ਦੇਖੀਏ, ਆਮ ਜਿਹੜੇ ਆਪਣੇ ਘੋੜੇ ਚੱਲ ਰਹੇ ਆ, ਤਾਂ ਤੁਸੀਂ ਇਹਦੇ ਵਿੱਚ ਕੀ ਖਾਸੀਅਤਾਂ ਦੇਖਦੇ ਹੋ?
ਹਾਂਜੀ।
ਤੁਹਾਨੂੰ ਜਿਹੜਾ ਐ ਲੱਗਦਾ ਵੀ ਯਾਰ ਸਾਡਾ ਘੋੜਾ ਦੂਜੇ ਘੋੜਿਆਂ ਨਾਲੋਂ ਥੋੜਾ ਜਿਹਾ ਹਟ ਕੇ ਲੱਗਦਾ ਸਾਨੂੰ, ਕਿਹੜੀਆਂ ਗੱਲਾਂ ਤੁਹਾਨੂੰ ਜ਼ਿਆਦਾ?
ਤਾਂ ਇਹਦੀ ਵੀਰੇ ਕੱਦ ਕਾਠ ਬਹੁਤ ਆ ਗਿਆ, ਬੇਲ ਵੀ ਚੰਗੀ ਹੈ ਇਹਦੀ, ਹੱਡ ਪੈਰ ਬਹੁਤ ਚੰਗੇ, ਮਜ਼ਬੂਤ ਹੱਡਾਂ ਪੈਰਾਂ ਦਾ, ਕੰਨ ਕਨੌਤੀ ਵਾਲੇ, ਬਰੀਕੀਆਂ, ਮੂੰਹ ਨੱਕ ਪਤਲਾ, ਮੂੰਹ ਪਤਲਾ ਹੈਗਾ।
ਹੂੰ। ਹਾਂਜੀ ਬਾਈ। ਹੂੰ। ਹਾਂਜੀ ਬਾਈ।
ਹਾਂਜੀ
ਠੀਕ ਹੈ ਜੀ। ਤੇ ਬਾਕੀ ਜਿਵੇਂ ਹੁਣ ਆਪਾਂ ਰਿਜ਼ਲਟ ਵੀ ਚਾਰ ਪੰਜ ਦੇਖ ਲਏ, ਬੱਚੇ ਮੰਨ ਲਓ ਸ਼ੋ ਕੁਆਲਿਟੀ ਆ ਰਹੇ ਆ।
ਹਾਂਜੀ ਹਾਂਜੀ। ਸ਼ੋਅ ਕੁਆਲਿਟੀ ਬੱਚੇ ਆ ਸਾਰੇ, ਚੰਗੇ ਮੁੱਲ ਤੇ ਵਿਕੇ ਵੀ ਆ ਦੋ ਬੱਚੇ।
ਠੀਕ ਹੈ ਬਾਈ। ਹੂੰ। ਠੀਕ ਹੈ ਬਾਈ। ਠੀਕ ਹੈ ਜੀ। ਤੇ ਬਾਕੀ ਆਪਾਂ ਭਰਾਵਾਂ ਦੇ ਨਾਲ ਇਹਦੀ ਮਾਂ ਦੀਆਂ ਵੀ ਵੀਡੀਓ ਕਲਿੱਪਾਂ ਸਾਂਝੀਆਂ ਕਰ ਦਿਆਂਗੇ ਹਨਾ, ਥੋੜਾ ਜਿਹਾ ਪਤਾ ਲੱਗ ਜਾਂਦਾ ਇੰਨੇ ਨਾਲ, ਲਾਈਨ ਬੜੀ ਚੰਗੀ ਹੈ।
ਹਾਂਜੀ ਹਾਂਜੀ।
ਇੱਕ ਤਾਂ ਵੀਰੇ ਅਰਸ਼ਵਿੰਦਰ ਤੁਸੀਂ ਆਪਦਾ ਕੰਟੈਕਟ ਨੰਬਰ ਸਾਂਝਾ ਕਰ ਦਿਓ।
ਹਾਂਜੀ, ਮੇਰਾ ਨੰਬਰ ਹੈ 98725 87880।
ਠੀਕ ਹੈ। ਠੀਕ ਹੈ ਜੀ। ਤੇ ਇਸੇ ਨੰਬਰ ਤੇ ਤੁਸੀਂ ਵੀ ਗੱਲਬਾਤ ਸਾਰੀ ਕਰਦੇ ਹੋ ਜਾਂ ਕੋਈ ਅੰਕਲ ਜੀ ਦਾ ਨੰਬਰ ਪਾ ਦਿਆਂਗੇ?
ਹਾਂਜੀ ਹਾਂਜੀ, ਮੇਰੇ ਅੰਕਲ ਜੀ ਦਾ ਨੰਬਰ ਵੀ ਦਿੰਦੇ, 94179 39122।
ਠੀਕ ਹੈ। ਠੀਕ ਹੈ ਵੀਰੇ। ਤੇ ਪਿੰਡ ਜਿਵੇਂ ਮੈਂ ਭਰਾਵਾਂ ਨੂੰ ਦੱਸਿਆ ਵੀ bathinda ਤੋਂ ਬਾਅਦ ਮਲੋਟ ਵਾਲੀ ਸਾਈਡ ਪਹਿਲਾ ਪਿੰਡ ਆਪਣਾ ਪੈ ਜਾਂਦਾ।
ਪਹਿਲਾ ਪਿੰਡ ਹੀ ਹੈ ਜੀ ਆਪਣਾ, bathinda ਤੋਂ ਥਰਮਲ ਤੋਂ ਟੱਪ ਕੇ ਆਉਣੇ ਆ ਜੋ ਮੁਕਤਸਰ ਨੂੰ ਜਾਂਦੇ, ਮਲੋਟ ਨੂੰ ਜਾਂਦੇ ਆ, ਪਹਿਲਾ ਪਿੰਡ ਹੀ ਹੈ।
ਠੀਕ ਹੈ ਬਾਈ। ਠੀਕ ਹੈ ਬਾਈ।
10 ਕਿਲੋਮੀਟਰ ਪੈਂਦਾ bathinda ਤੋਂ।
ਠੀਕ ਹੈ ਜੀ। ਤੇ ਬਾਕੀ ਆਪਣੇ ਕਈ ਵਾਰ ਕੋਈ ਦੂਰੋਂ ਨੇੜਿਓਂ ਭਰਾ ਬਾਈ ਘੋੜੀ ਲੈ ਕੇ ਆਉਂਦਾ, ਕਿਸੇ ਨੇ ਇੱਥੇ ਲਿਆ ਕੇ ਘੋੜੀ ਚੈੱਕ ਕਰਾਉਣੀ ਆ, ਹੀਟ ਵਗੈਰਾ ਡਾਕਟਰ ਸਾਹਿਬ ਤੋਂ?
ਨਹੀਂ, ਉਹ ਸਾਰੇ ਪ੍ਰਬੰਧ ਹੈਗੇ ਜੀ, ਡਾਕਟਰ ਸਾਹਿਬ ਚੈੱਕ ਵੀ ਕਰਾ ਲਾਂਗੇ ਤੇ ਰਹਿਣ ਦਾ ਵੀ ਪ੍ਰਬੰਧ ਹੈਗਾ।
ਠੀਕ ਹੈ, ਡਾਕਟਰ ਸਾਹਿਬ ਆਪਣੇ। ਠੀਕ ਆ। ਹਾਂ, ਕਈ ਵਾਰ ਐ ਹੁੰਦਾ ਨਾ ਬਾਈ, ਘੋੜੀ ਨੂੰ ਚਲੋ ਪਹਿਲਾਂ ਜੰਪ ਦੇਤਾ ਜਾਂ ਕਈ ਵਾਰੀ ਘੋੜੀ ਦੁਬਾਰੇ ਜੰਪ ਦੇਣਾ ਪੈਂਦਾ ਦੋ ਵਾਰੀ ਹੋ ਜਾਂਦਾ।
ਹਾਂਜੀ, ਨਹੀਂ ਕੋਈ ਚੱਕਰ ਨਹੀਂ, ਉਹ ਕਿੰਨਾ ਚਿਰ ਮਰਜ਼ੀ।
ਠੀਕ ਆ। ਮੰਨ ਲਓ ਇੱਥੇ ਚੈੱਕ ਵੀ ਆਪਾਂ ਕਰਾ ਕੇ ਬਾਅਦ ਦੇ ਵਿੱਚ ਜਿਵੇਂ ਡਾਕਟਰ ਸਾਹਿਬ ਦੀ ਸਲਾਹ ਨਾਲ ਆਪਾਂ ਘੋੜਾ ਛੱਡ ਸਕਦੇ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ। ਘੋੜਾ ਛੱਡ ਸਕਦੇ ਹਾਂ ਜੀ। ਹਾਂਜੀ।
ਕਿਤੇ ਰਹਿਣ ਕਰਨ ਦਾ ਵੀ ਪ੍ਰਬੰਧ ਹੈਗਾ ਜੇ ਕੋਈ ਭਰਾ ਦੂਰੋਂ ਨੇੜੇ ਚੱਲ ਕੇ ਆਉਂਦਾ, ਹੋਰ ਸਟੇਟ ਚੋਂ ਕੋਈ ਬੰਦਾ ਆਉਂਦਾ, ਹਨਾ?
ਰਹਿਣ ਕਰਦਾ, ਹਾਂਜੀ ਹਾਂਜੀ। ਹਾਂਜੀ, ਪੂਰਾ ਪ੍ਰਬੰਧ ਹੈ।
ਠੀਕ ਹੈ ਬਾਈ। ਤੇ ਬਾਕੀ ਬਾਈ ਵਰਗੇ ਇੱਧਰ ਬੈਠੇ ਆ ਆਪਣੇ ਨਾਲ, ਤੇ ਬਾਈ ਨੂੰ ਪੁੱਛ ਲੈਂਦੇ ਆ। ਬਾਈ ਜੀ, ਮਾੜਾ ਜਿਹਾ ਦੱਸਿਓ ਘੋੜੇ ਬਾਰੇ, ਜਿਵੇਂ ਤੁਹਾਡੇ ਪਿੰਡ ਦਾ ਘੋੜਾ।
ਤਾਂ ਆਪਦੇ ਘਰੇ ਬੱਚਾ ਹੈ।
ਹਾਂਜੀ ਬਾਈ, ਬਹੁਤ ਵਧੀਆ ਘੋੜਾ ਜੀ।
ਠੀਕ ਹੈ ਬਾਈ।
ਕੱਦ ਕਾਠ ਬਹੁਤ ਚੰਗਾ ਜੀ, ਸੁਨੱਖਾ ਬਹੁਤ ਹੈ ਜੀ।
ਹਾਂ ਹਾਂ।
ਬਾਕੀ ਲੈਂਥ ਲੁੰਥ ਬਹੁਤ ਹੈ ਜੀ, ਰਿਜ਼ਲਟ ਬਹੁਤ ਵਧੀਆ ਹੈ ਜੀ ਘੋੜੇ ਦੇ, ਬਹੁਤ ਵਧੀਆ ਘੋੜਾ।
ਹਾਂ, ਠੀਕ ਹੈ ਬਾਈ।
ਕੁੱਲ ਮਿਲਾ ਕੇ ਸਾਡੇ ਪਿੰਡ ਦੀ ਸ਼ਾਨ ਹੈ ਜੀ।
ਹਾਂ, ਬਾਕੀ ਬਾਈ ਜਿਵੇਂ ਚਲੋ ਤੁਹਾਨੂੰ ਵੀ ਆਪਾਂ ਹੋਰ ਵੀ ਸਾਰੇ ਜ਼ਿਲ੍ਹਿਆਂ 'ਚ ਏਰੀਏ ਵਾਈਜ਼ ਜੇ ਦੇਖੀਏ ਘੋੜੇ ਦੇਖਦੇ ਰਹਿੰਦੇ ਆ, ਮੇਰਾ ਖਿਆਲ ਆ ਵੀ ਇੰਨੀ ਹਾਈਟ ਦਾ ਪ੍ਰੋਪਰ ਜਿਹੜੀ ਹਾਈਟ ਵਾਲਾ ਚੰਗੇ ਘੋੜੇ ਟਾਵੇਂ ਬਹੁਤ ਘੱਟ ਥਿਆਉਂਦੇ ਆ।
ਹਾਂਜੀ। ਹਾਂਜੀ ਬਈ, ਇਹਦੇ 'ਚ ਕੋਈ ਝੂਠ ਨਹੀਂ ਵੀ ਇਹਦੀ ਕੋਈ ਆ ਕੇ ਭਰਾ ਵੇਖਣਾ ਚਾਹਵੇ, ਅਸੀਂ ਫੀਤਾ ਲਵਾ ਸਕਦੇ ਨਾਲ।
ਹਾਂ ਹਾਂ
ਕੋਈ ਐ ਨਹੀਂ ਵੀ ਆਪਾਂ ਆਖ ਦਈਏ ਜੀ 65 ਇੰਚ ਦਾ ਨਿਬੜੂ, 62 63 ਇੰਚ, ਨਹੀਂ, ਪੂਰਾ ਹੀ ਹੋਊਗਾ ਜੀ ਜਿੰਨਾ ਬੋਲੇ।
ਹਾਂ ਹਾਂ। ਵੀ ਜਿਹੜਾ ਵੀ ਭਰਾ ਕੋਈ ਆਪਣੀ ਵੀਡੀਓ ਦੇਖ ਰਿਹਾ, ਇਹ ਨਾ ਮੰਨ ਕੇ ਆਵੇ ਯਾਰ ਵੀ 65 ਇੰਚ ਕਿਹਾ ਵੀ ਇਹਦਾ 63 ਹੋਊ ਜਾਂ 64 ਹੋਊ, ਪ੍ਰੋਪਰ ਆ ਕੇ ਆਪਦੀ ਤਸੱਲੀ ਕਰ ਸਕਦਾ, ਚਾਹੇ ਬਾਅਦ ਚੋਂ ਘੋੜੀ ਮੇਟ ਕਰਾ ਲੇ, ਚਾਹੇ ਪਹਿਲਾਂ ਹਾਈਟ ਮਿਲ ਲੇ।
ਹਾਂਜੀ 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 ਬਈ। ਹਾਂ, ਬਾਅਦ ਚੋਂ ਕਰਾ ਲਏ। ਹਾਂ, ਮਿਲ ਲੈ ਬੇਸ਼ੱਕ ਆ ਕੇ।
ਬਾਕੀ ਬਾਈ ਜਿਹੜਾ ਕੋਈ ਜਾਣਕਾਰ ਬੰਦੇ ਆ, ਉਹਨੂੰ ਤਾਂ ਕੋਲੇ ਆ ਕੇ ਖੜ ਕੇ ਜਾਂ ਦੂਰੋਂ ਦੇਖੇ ਤੋਂ ਹੀ ਪਤਾ ਲੱਗ ਜਾਂਦਾ ਹਨਾ।
ਪਤਾ ਲੱਗ ਜਾਂਦਾ ਹੈ, ਹਾਂਜੀ, ਜਾਣਕਾਰ ਬੰਦਿਆਂ ਦਾ ਲੋੜ ਹੀ ਨਹੀਂ ਪੈਂਦੀ।
ਜੱਜਮੈਂਟ ਅੱਜ ਕੱਲ ਹਰੇਕ ਭਰਾ ਲਾ ਹੀ ਲੈਂਦੇ ਆ।
ਹਾਂਜੀ ਹਾਂਜੀ।
ਹਾਂ,
ਬਾਕੀ ਇਹ ਵੀਡੀਓ 'ਚ ਤੁਹਾਡੀ 'ਚ ਪਤਾ ਹੀ ਲੱਗ ਜਾਣਾ ਜੀ ਸਭ ਨੂੰ ਵੀ ਕਿਵੇਂ ਦਾ ਘੋੜਾ, ਕੀ ਕੁਛ ਹੈ ਜੀ।
ਬਿਲਕੁਲ ਬਾਈ। ਹਾਂ, ਠੀਕ ਹੈ ਬਾਈ।
ਹਾਂਜੀ।
ਤੇ ਬਾਈ ਦੀ ਘੋੜੀ ਸੂਈ ਸੀ ਇਸੇ ਘੋੜੇ ਤੋਂ ਬਾਈ ਜੀ ਆਪਣੇ ਘਰੇ ਜਿਹੜੀ ਬੱਚੀ ਆਈ ਆ ਹਨਾ
ਹਾਂ, ਹਾਂਜੀ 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 ਬਾਈ ਜੀ, ਆਪਣੇ ਘਰੇ ਬਸ਼ੇਰਾ ਆਇਆ ਜੀ 5 ਕਿੱਲੇ ਨਾ ਮੱਥੇ ਪਟੇ ਦਾ ਜੀ।
ਬੱਚਾ? ਠੀਕ ਹੈ ਬਾਈ, ਠੀਕ ਆ।
ਹਾਂਜੀ।
ਉਹਦੇ ਵੀ ਦੇਖਿਆ ਸੀਗਾ ਕੰਨ ਕੁੰਨ ਬਹੁਤ ਜ਼ਿਆਦੇ ਬਰੀਕ ਤੇ ਛੋਟਾ ਕੁੰਡੀ ਵਾਲਾ ਕੰਨ।
ਕੰਨ ਕੁੰਨ ਬਹੁਤ ਸੋਹਣਾ ਸੀ, ਕੁੰਡੀ ਵਾਲਾ ਕੰਨ, ਛੋਟਾ ਕੁੰਡੀ ਵਾਲਾ ਕੰਨ ਲੱਗਿਆ ਸੀ, ਬਹੁਤ ਸੋਹਣਾ ਬੱਚਾ ਦਿੱਤਾ ਜੀ।
ਠੀਕ ਆ ਬਾਈ, ਠੀਕ ਆ ਜੀ। ਬਾਕੀ ਚਲੋ ਤੁਸੀਂ ਉਸ ਘੋੜੀ ਦੇ ਪਹਿਲਾਂ ਵੀ ਬੱਚੇ ਲਏ ਹੋਣੇ ਆ, ਤੁਹਾਨੂੰ ਕੀ ਫਰਕ ਲੱਗਿਆ?
ਪਹਿਲਾਂ ਵੀ ਲਏ ਜੀ, ਓਡਾ ਚੰਗਾ ਬੱਚਾ ਨਹੀਂ ਆਇਆ ਜਿੱਡਾ ਇਸ ਘੋੜੇ ਤੋਂ ਚੰਗਾ ਬੱਚਾ ਆਇਆ।
ਠੀਕ ਆ ਬਾਈ।
ਹਾਂਜੀ।
ਬਾਕੀ ਬਾਈ ਅਰਸ਼ਪਿੰਦਰ ਦੀ ਇੱਕ ਗੱਲ ਮੈਨੂੰ ਬੜੀ ਵਧੀਆ ਚੰਗੀ ਲੱਗੀ, ਜਿਵੇਂ ਐਡਾ ਘੋੜਾ ਬਾਈ ਨੇ ਫੀਸ ਬੜੀ ਜਾਇਜ਼ ਰੱਖੀ ਆ ਘੋੜੇ।
ਫੀਸ ਆ ਬਹੁਤ ਜਾਇਜ਼ ਫੀਸ ਹੈ ਜੀ।
ਹੂੰ
ਜਿਹੜਾ ਮੰਨ ਕੇ ਚੱਲੋ ਇਹ ਹੁਣ ਜਿਹੜਾ ਟ੍ਰੈਂਡ ਚੱਲੀ ਜਾਂਦਾ ਫੀਸ ਫੂਸ ਦਾ, ਉਸ ਤੋਂ ਬਹੁਤ ਜਾਇਜ਼ ਫੀਸ ਤੇ ਘੋੜਾ ਛੱਡ ਰਹੇ ਆ ਬਾਈ ਜੀ।
ਹੂੰ ਹੂੰ। ਹਾਂ
ਵੀ ਬੱਚੇ ਚੰਗੇ ਆ ਰਹੇ ਆ, ਮੇਨ ਗੱਲ ਇਹ ਹੈ, ਜਿਹੜੇ ਹਿਸਾਬ ਦੇ ਬੱਚੇ ਆ ਰਹੇ ਆ ਉਸ ਹਿਸਾਬ ਨਾਲ ਫੀਸ ਬਹੁਤ ਜਾਇਜ਼ ਰੱਖੀ ਹੋਈ ਹੈ ਬਾਈ।
ਹਾਂ, ਠੀਕ ਹੈ ਬਾਈ, ਬਿਲਕੁਲ ਬਾਈ, ਠੀਕ ਹੈ ਜੀ। ਤੇ ਬਾਕੀ ਬਾਈ ਅਰਸ਼ਪਿੰਦਰ ਨਾਲ ਕਰ ਲੈਂਦੇ ਆ ਹੋਰ ਗੱਲਬਾਤ। ਅਰਸ਼ਪਿੰਦਰ ਵੀਰੇ, ਜਿਵੇਂ ਅੱਜ ਕੱਲ ਆਪਾਂ ਦੇਖਦੇ ਆਂ ਵੀ ਮਾਰਵਾੜੀ ਘੋੜੇ ਦੀਆਂ ਫੀਸਾਂ ਬਹੁਤ ਜ਼ਿਆਦਾ ਹੋਈਆਂ ਪਈਆਂ ਹਨਾ।
ਬਹੁਤ ਨਜਾਇਜ਼ ਹੀ ਕਰੀ ਪਏ ਆ।
ਚਲੋ ਆਮ ਜਿਹੜਾ ਕਈ ਵਾਰ ਕੀ ਹੁੰਦਾ ਵੀ ਬੰਦੇ ਦੀ ਘੋੜੀ ਓਨੇ ਰੇਟ ਦੀ ਨਹੀਂ ਹੁੰਦੀ ਵੀ ਚਲੋ ਜਿੰਨੀ ਉਹਨੂੰ ਫੀਸ ਘੋੜੇ ਦੀ ਦੇਣੀ ਪੈਂਦੀ।
ਹਾਂਜੀ ਹਾਂਜੀ ਵੀਰੇ।
ਹਰ ਇੱਕ ਬੰਦੇ ਨੂੰ ਇਹ ਹੁੰਦਾ ਵੀ ਜਿਹੜਾ ਕੋਈ ਬਰੀਡ ਕਰ ਰਿਹਾ ਵੀ ਯਾਰ ਆਪਣੇ ਚੰਗੇ ਬੱਚੇ ਆਉਣ, ਫੀਸ ਕਰਕੇ।
ਹਰ ਕੋਈ ਚੰਗਾ ਬੱਚਾ ਲੈ ਸਕੇ ਘਰੇ ਆਪਾਂ, ਇਸੇ ਕਰਕੇ ਘੱਟ ਜਾਇਜ਼ ਫੀਸ ਰੱਖੀ ਹੈ।
ਹਾਂਜੀ ਬਾਈ, ਹਾਂਜੀ ਹਾਂਜੀ ਬਾਈ। ਤੇ ਮੰਨ ਲਓ ਵੀ ਇੱਕ ਚੀਜ਼ ਹੋਰ ਭਰਾਵਾਂ ਨੂੰ ਆਪਾਂ ਥੋੜਾ ਜਿਹਾ ਮੈਸੇਜ ਦੇਣਾ ਚਾਹੁੰਦੇ ਆ ਵੀ ਜਦੋਂ ਚੰਗਾ ਘੋੜਾ ਵੀ ਇਹਦੇ ਤਿੰਨ ਚਾਰ ਬੱਚੇ ਵੀ ਹੁਣ ਸਾਹਮਣੇ ਖੜੇ ਆ ਅੱਜ ਆਪਣੇ, ਤੇ ਫੀਸ ਵੀ ਬੜੀ ਜਾਇਜ਼ ਆ, ਤੇ ਥੋੜਾ ਜਿਹਾ ਭਰਾਵਾਂ ਨੂੰ ਵੀ ਇਸ ਚੀਜ਼ ਦਾ ਦੇਖਣਾ ਚਾਹੀਦਾ ਵੀ ਮੌਕਾ ਵੀ ਦੇਣਾ ਚਾਹੀਦਾ, ਤਾਂ ਕਰਕੇ ਜਿਹੜੇ ਚੰਗੇ ਘੋੜੇ ਆਪਣੇ ਪਰਿਵਾਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਆਮ ਲੁਕੇ ਖੜੇ ਆ, ਹਨਾ, ਕਈ ਵਾਰ ਚਲੋ ਸੋਸ਼ਲ ਮੀਡੀਆ ਤੇ ਨਹੀਂ ਉਹ ਆਪ ਆਉਂਦੇ ਵੀ ਜਾਂ ਕਹਿ ਲਓ ਕਿਸੇ ਕਾਰਨਾਂ ਕਰਕੇ, ਤੇ ਪਰ ਉੱਥੇ ਥੋੜੀ ਜਿਹੀ ਹੌਸਲਾ ਅਫਜ਼ਾਈ ਕਰਨ ਦਾ ਆਪਣਾ ਵੀ ਹੱਕ ਬਣਦਾ ਬਈ।
ਹਾਂਜੀ, ਮੌਕਾ ਦੇਣਾ। ਹਾਂਜੀ
ਜਦੋਂ ਘੋੜਾ ਵੀ ਚੰਗਾ, ਰਿਜ਼ਲਟ ਚੰਗੇ ਆ, ਤਾਂ ਥੋੜਾ ਜਿਹਾ ਉਹਨਾਂ ਨੂੰ ਪ੍ਰਮੋਟ ਵੀ ਕਰਨਾ ਚਾਹੀਦਾ ਤੇ ਅੱਗੇ ਆਉਣ ਦੇਣਾ ਚਾਹੀਦਾ। ਇਹ ਥੋੜਾ ਜਿਹਾ ਜਿਵੇਂ ਹੁਣ ਲਾਈਨ ਵੀ ਇਹਦੀ ਚੰਗੀ ਆ ਗਈ ਬਾਈ, ਹਨਾ। ਇਸੇ ਤਰ੍ਹਾਂ ਇਹ ਹੁੰਦਾ ਜੀ ਅੰਕਲ ਜੀ, ਕਈ ਵਾਰ ਭਰਾਵਾਂ ਦਾ ਇੰਨੀ ਮਿਹਨਤ ਕਰਕੇ ਥੋੜਾ ਜਿਹਾ ਫਿਰ ਮਨ ਫਿੱਕਾ ਪੈ ਜਾਂਦਾ, ਜੇ ਚਲੋ ਘੋੜੀਆਂ ਦੀ ਉਸ ਤਰ੍ਹਾਂ ਮੀਟਿੰਗ ਨਹੀਂ ਕਰ ਪਾਉਂਦਾ ਘੋੜਾ, ਹਨਾ, ਤਾਂ ਫਿਰ ਐ ਹੁੰਦਾ ਵੀ ਸਾਰੀ ਬੰਦੇ ਨੂੰ ਇਹ ਲੱਗਦਾ ਵੀ ਮਿਹਨਤ ਕਰੀ ਵੀ ਆਪਣੀ ਬੇਅਰਥ ਗਈ।
ਹਾਂਜੀ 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 ਹਾਂਜੀ
ਸੋ ਥੋੜਾ ਜਿਹਾ ਚਾਹੀਦਾ ਭਰਾਵਾਂ ਨੂੰ ਵੀ ਉਸ ਹਿਸਾਬ ਨਾਲ ਵੀ ਪਹਿਲ ਦੇ ਆਧਾਰ ਤੇ ਦੇਖਣਾ, ਹਨਾ, ਚੰਗੇ ਰਿਜ਼ਲਟ, ਕਿਉਂਕਿ ਜਿੰਨੀਆਂ
ਹਾਂਜੀ ਹਾਂਜੀ।
ਬਾਕੀ ਆਉਣ ਵਾਲੇ 2-3 ਮਹੀਨਿਆਂ ਚ ਰਿਜ਼ਲਟ ਹੋਰ ਵੀ ਆਉਣੇ ਆ ਜੀ ਪੰਜ।
ਹਾਂ ਹਾਂ ਬਾਈ, ਤੇ ਬਾਕੀ ਬਿਲਕੁਲ ਬਾਈ, ਤੇ ਬਾਕੀ ਜਿਵੇਂ ਜਿਵੇਂ ਬੱਚੇ ਆਈ ਜਾਣਗੇ, ਘੋੜੇ ਨੇ ਆਪਦੇ ਆਪ ਨੂੰ ਪ੍ਰੂਵ ਕਰ ਦੇਣਾ ਬਾਈ, ਫਿਰ ਆਟੋਮੈਟਿਕ ਹੀ ਸਾਰਾ ਸਿਸਟਮ ਹੋ ਜਾਣਾ।
ਹੋਰ ਘੋੜੀਆਂ ਸੂਣ ਵਾਲੀਆਂ। ਆਪਣਾ ਸ਼ੋਅ ਕਰੂਗਾ ਜੀ। ਹਾਂਜੀ
ਪਰ ਕਈ ਵਾਰ ਕੀ ਹੁੰਦਾ ਵੀ ਫਿਰ ਬੰਦੇ ਦੇ ਮਨ 'ਚ ਚਲੋ ਪਹਿਲਾਂ ਕੋਈ ਉਹ ਚੀਜ਼ ਨੂੰ ਨਹੀਂ ਉਹਨਾਂ ਅੱਗੇ ਲੈ ਕੇ ਆਉਂਦਾ, ਬਾਅਦ ਦੇ ਵਿੱਚ ਜਦੋਂ ਘੋੜਿਆਂ ਦੇ ਰਿਜ਼ਲਟ ਆਉਣ ਲੱਗ ਜਾਂਦੇ ਆ, ਫਿਰ ਚਲੋ ਘੋੜੀਆਂ ਦੀ ਕ੍ਰੋਸਿੰਗ ਵੱਧ ਜਾਂਦੀ ਆ, ਫਿਰ ਘੋੜਿਆਂ ਦੀਆਂ ਫੀਸਾਂ ਵੱਧ ਜਾਂਦੀਆਂ ਨੇ, ਉੱਥੇ ਜਾ ਕੇ ਫਿਰ ਹਰੇਕ ਬੰਦਾ ਕਹਿੰਦਾ ਵੀ ਮੈਂ ਤਾਂ ਘੋੜੀ ਕ੍ਰਾਸ ਕਰਾਉਣੀ ਆ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਉਹਨਾਂ ਟਾਈਮ ਉਹ ਚੀਜ਼ ਨੂੰ ਨਹੀਂ ਅੱਗੇ ਆਉਣ ਦਿੰਦੇ।
ਨਹੀਂ ਅੱਗੇ ਲਿਆਉਂਦੇ।
ਇਹ ਥੋੜੀ ਜਿਹੀ ਸਮੱਸਿਆ ਹੈਗੀ ਆ ਆਪਣੇ 'ਚ, ਸਾਰੇ ਭਰਾ ਜਿੰਨੇ ਘੋੜੀਆਂ ਵਾਲੇ ਰੱਖਦੇ ਆ।
ਪਹਿਲਾਂ ਨਹੀਂ ਨਾ ਲੋਕੀ ਕਰਦੇ।
ਤੇ ਚਲੋ ਬਾਈ, ਬੈਸਟ ਆਫ ਲੱਕ ਆ ਤੁਹਾਨੂੰ, ਹਨਾ, ਤੇ ਬਹੁਤ ਚੰਗਾ ਪ੍ਰਮਾਤਮਾ ਨੇ ਤੁਹਾਨੂੰ ਘੋੜਾ ਜਿਹੜਾ ਇਹ ਬਖਸ਼ਿਆ।
ਹਾਂਜੀ ਹਾਂਜੀ।
ਰਣਜੀਤ ਲਾਡਨੂ ਦਾ ਇਹ ਪੋਤਾ ਆ ਗਿਆ, ਮਾਂ ਇਹਦੀ ਅਲੀਸ਼ਾਨ ਲਾਈਨ।
ਮਾਂ ਆਲੀਸ਼ਾਨ ਲੈਂਦੀ ਹੈ।
ਠੀਕ ਹੈ ਬਾਈ, ਤੇ ਬਹੁਤ ਬਹੁਤ ਧੰਨਵਾਦ ਵੀਰੇ ਅਰਸ਼ਪਿੰਦਰ ਤੁਹਾਡਾ। ਤੇ ਬਾਕੀ ਕੰਟੈਕਟ ਨੰਬਰ ਆਪਾਂ ਭਰਾਵਾਂ ਨਾਲ ਸਾਂਝਾ ਕਰਤਾ, ਤੇ ਆਪਾਂ ਇਹਦੇ ਰਿਜ਼ਲਟ ਵੀ ਵੀਡੀਓ ਦੇ ਵਿੱਚ ਪਾ ਦਿਆਂਗੇ।
ਹਾਂਜੀ ਹਾਂਜੀ।
ਤੇ ਦਰਸ਼ਕੋ, ਜਿਵੇਂ ਬਾਈ ਨੇ ਸਾਰੀ ਗੱਲਬਾਤ ਦੱਸੀ ਆਗੀ, ਘੋੜੇ ਦਾ ਨਾਮ ਰੱਖਿਆ ਬਾਈ ਨੇ Hidalgo, 5 ਸਾਲ ਇਹਦੀ ਉਮਰ ਹੋਈ ਆ ਤੇ 3-4 ਬੱਚੇ ਇਹਦੇ ਆ ਗਏ ਆ। ਹੁਣ ਬਾਈ ਨੇ ਸੋਸ਼ਲ ਮੀਡੀਆ ਤੇ ਘੋੜੇ ਨੂੰ ਲਾਂਚ ਕੀਤਾਗਾ। ਰਣਜੀਤ ਲਾਡਨੂ ਦਾ ਪੋਤਾ ਇਹ, ਤੇ ਬਾਈ ਹੈਪੀ ਬਰਸਾਲ ਦੇ ਕੋਲੇ ਜਿਹੜਾ ਘੋੜਾ ਗਾ ਦੇਵਾ, ਦੇਵਾ ਘੋੜੇ ਦਾ ਬੱਚਾ ਮਿੱਤਰੋ। ਤੇ ਜੇ ਕਿਸੇ ਭਰਾ ਨੇ ਸਟੱਡ ਸਰਵਿਸ ਲੈਣੀ ਆ, ਬਾਈ ਅਰਸ਼ਪਿੰਦਰ ਨੂੰ ਕਾਲ ਕਰ ਲਿਓ, zaildaarstudfarm ਦੇ ਨਾਂ ਦੇ ਉੱਤੇ, ਤੇ ਇਹਨਾਂ ਦਾ ਫਾਰਮ ਦਾ ਨਾਂ ਰੱਖਿਆ ਹੋਇਆ, ਪਿੰਡ ਬਹਿਮਣ ਦੀਵਾਨਾ। ਜਦੋਂ ਮਰਜ਼ੀ ਤੁਸੀਂ ਫੋਨ ਕਰਕੇ ਘੋੜੀ ਮੇਟ ਕਰਾ ਸਕਦੇ ਹੋ। ਮਿਲਦੇ ਹਾਂ ਅਗਲੀ ਕਿਸੇ ਨਵੀਂ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਜੁੜੇ ਰਹੋ penduzimidaar ਨਾਲ। ਧੰਨਵਾਦ ਜੀ ਦੋਸਤੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।